ਅੱਲਾ ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਗੱਲ ਕਰਾਂਗੇ ਜਿਹੜਾ ਗੇਤੀ ਤੇ ਪਛੇਤੀ ਵੈਰਾਈਟੀਆਂ ਦੇ ਪਾਣੀ ਦੇ ਡਿਫਰੈਂਸ ਦੀ, ਵੀ ਕਦੋਂ ਪਾਣੀ ਬੰਦ ਕਰੀਏ। ਪਹਿਲੀ ਗੱਲ ਤਾਂ ਜਿਹੜਾ ਅੱਜ ਦਾ ਟੈਂਪਰੇਚਰ ਆ ਵੀਰੇ, ਉਹ ਤੀਹ ਪਲੱਸ ਆ, ਬੱਤੀ ਤੇਤੀ। ਹੁਣ ਗਿਆਰਾਂ ਵਜੇ ਦਾ ਟਾਈਮ ਆ ਤੇ ਤੇਤੀ ਚੌਂਤੀ ਟੈਂਪਰੇਚਰ ਹੈ, ਜਿਹੜਾ ਕਿ ਬਹੁਤ ਜ਼ਿਆਦਾ ਹੁੰਦਾ ਝੋਨੇ ਦੀ ਫਸਲ ਲਈ। ਤਿੰਨ ਅਕਤੂਬਰ ਹੋ ਗਈ ਅੱਜ, ਤੇ ਐਂ ਮੰਨ ਲਓ ਵੀ ਤਿੰਨ ਅਕਤੂਬਰ ਨੂੰ ਰਾਤ ਨੂੰ ਤਾਂ ਠੰਡ ਹੁੰਦੀ ਆ, ਸਰਦ ਗਰਮ ਵਾਲਾ ਕੰਮ ਹੋ ਰਿਹਾ ਵੀ ਰਾਤ ਨੂੰ ਠੰਡ ਹੋ ਜਾਂਦੀ ਹੈ, ਦੁਪਹਿਰੇ ਗਰਮੀ। ਤੇ ਝੋਨੇ ਦੀ ਫਸਲ ਹੈ ਜਿਹੜੀ, ਜਿਹੜੇ ਤਾਂ ਦਾਣੇ ਪੱਕ ਗਏ ਉਹਨਾਂ ਲਈ ਤਾਂ ਠੀਕ ਆ, ਸੋ ਸੋ ਜੀ ਆ। ਜਿਹੜੇ ਦਾਣੇ ਹਜੇ ਬੂਰ ਤੇ ਨੇ, ਹੈ ਨਾ, ਜਿਨ੍ਹਾਂ ਦੇ ਵਿੱਚ ਪੋਲੀਨੇਸ਼ਨ ਹੋ ਰਿਹਾ, ਜਿਵੇਂ ਆ ਮੇਰੇ ਪਿੱਛੇ ਵੈਰਾਈਟੀ ਆ ਆਹ ਵਾਲੀ, ਠੀਕ ਹੈ, ਛੱਬੀ ਵੈਰਾਈਟੀ ਹੈ ਜੀ, ਇਹ ਬੂਰ ਤੇ ਹੈ। ਤਾਂ ਜਿਹੜੀ ਵੀਰੇ ਮਿਲਕੀ ਸਟੇਜ ਤੇ ਹੁੰਦੀ ਹੈ ਜਾਂ ਬੂਰ ਤੇ ਹੁੰਦੀ ਹੈ ਕੰਡੀਸ਼ਨ, ਜਿਵੇਂ ਆਹ ਵਾਲੀ ਆ, ਇਹਨੂੰ ਤੁਸੀਂ ਖੇਤ ਦੇ ਵਿੱਚ ਕੁਛ ਨਹੀਂ ਕਰਨਾ, ਵਾ ਪਾਣੀ ਹੈ ਜਿਹੜਾ ਹਲਕਾ ਹਲਕਾ ਲਾ ਕੇ ਰੱਖੋ, ਹੈ ਨਾ। ਅਤੇ ਇੱਕ ਜਿਹੜੀਆਂ ਗੇਤੀਆਂ ਵੈਰਾਈਟੀਆਂ ਨੇ, ਜਿਹੜੀਆਂ ਆਲਮੋਸਟ ਮੈਨੂੰ ਲੱਗਦਾ ਸਿਕਸਟੀ ਸੈਵਨਟੀ ਪਰਸੈਂਟ ਏਰੀਏ ਦੇ ਵਿੱਚ ਹੋਣਗੀਆਂ, ਜਿਨ੍ਹਾਂ ਦੀ ਮੁੰਜਰ ਐਂ ਝੁਕ ਚੁੱਕੀ ਹੈ, ਉਹਨਾਂ ਨੂੰ ਬਸ ਐਂ ਮੰਨੋ ਵੀ ਲਾਸਟ ਪਾਣੀ ਹੀ ਲਾਉਣਾ। ਜਿਵੇਂ ਆਹ ਪਾਣੀ ਲਾਸਟ ਆ, ਕਿਉਂਕਿ ਹਜੇ ਕਣਕ ਦੀ ਬਿਜਾਈ ਹੈ ਜਿਹੜੀ ਉਹ ਲੇਟ ਹੋਣੀ ਆ, ਠੀਕ ਹੈ। ਇਹ ਪੀ ਆਰ ਇੱਕ ਸੌ ਇਕੱਤੀ ਦੀ ਵੈਰਾਈਟੀ ਹੈ ਵੀਰੇ, ਆਲਮੋਸਟ ਦਾਣੇ ਇਹਦੇ ਪੱਕ ਚੁੱਕੇ ਨੇ, ਕੋਈ ਕੋਈ ਮੁੰਜਰ ਆ ਜਿਹੜੀ ਉਹ ਹਰੀ ਆ, ਠੀਕ ਹੈ, ਕੋਈ ਕੋਈ ਦਾਣੇ ਪੱਕ ਗਏ, ਅਤੇ ਇਹਨੂੰ ਮੰਨ ਲਓ ਵੀ ਲਾਸਟ ਪਾਣੀ ਇਹ ਖਤਮ ਹੈ। ਅਤੇ ਆਹ ਵਾਲੀ ਸਿਚੁਏਸ਼ਨ 'ਤੇ ਆ ਕੇ ਜਦੋਂ ਮੁੰਜਰਾਂ ਝੁਕ ਜਾਣ, ਉਦੋਂ ਤੇਲੇ ਦੇ ਅਟੈਕ ਤੋਂ ਨਾ ਡਰੋ ਵੀਰੇ। ਉਦੋਂ ਦਾਣਿਆਂ ਦੀ ਚਮਕ ਲਈ ਕੋਈ ਸਪਰੇਅ ਨਹੀਂ ਹੁੰਦੀ, ਠੀਕ ਹੈ। ਜਿਹੜੇ ਦਾਣੇ ਕਾਲੇ ਹੋ ਗਏ, ਕਾਲੇ ਹੋ ਗਏ, ਅਤੇ ਕੋਈ ਇਹਦਾ ਕੋਈ ਇਲਾਜ ਨਹੀਂ। ਜਿਹੜਾ ਹਲਦੀ ਰੋਗ ਆ ਗਿਆ ਉਹਦੀ ਵੀ ਵੀਡੀਓ ਪਾਈ ਹੋਈ ਹੈ, ਜਿਹੜਾ ਆ ਗਿਆ ਦਾਣਾ ਪਟਾਕਾ ਮਾਰ ਗਿਆ, ਉਹਦਾ ਵੀ ਕੋਈ ਹੱਲ ਨਹੀਂ। ਬਸ ਲਾਸਟ ਪਾਣੀ ਮੰਨ ਕੇ, ਠੀਕ ਹੈ, ਆਪਦਾ ਖੇਤ ਨਿਰੀਖਣ ਕਰਕੇ ਵਿੱਚ ਵੜ ਕੇ ਤੇਲੇ ਦੀ ਗੌਰ ਕਰਿਓ। ਪਰ ਜਦੋਂ ਆਹ ਵਾਲੀ ਸਿਚੁਏਸ਼ਨ ਹੋ ਜੇ, ਬੱਲੀ ਮੁੜ ਜੇ, ਉਦੋਂ ਤੇਲੇ ਦੀ ਵੀ ਕੋਈ ਚੱਕਰ ਨਹੀਂ, ਯਾਨੀ ਦਸ ਪੰਦਰਾਂ ਦਿਨਾਂ ਤੱਕ ਜਿਹੜਾ ਝੋਨਾ ਵੱਢਿਆ ਜਾਵੇ। ਤਿੰਨ ਤਰੀਕ ਹੋ ਗਈ, ਸ਼ੈਲਰ ਵਾਲਿਆਂ ਦੀ ਵੀ ਹੜਤਾਲ ਆ, ਆੜ੍ਹਤੀਆਂ ਦੀ ਵੀ ਹੜਤਾਲ ਆ, ਹਜੇ ਕੋਈ ਸਿੱਟਾ ਨਹੀਂ ਨਿਕਲਿਆ। ਮੈਂ ਤਿੰਨ ਚਾਰ ਬੰਦਿਆਂ ਨੂੰ ਪੁੱਛ ਲਿਆ ਆੜ੍ਹਤੀ ਐਸੋਸੀਏਸ਼ਨ ਦੇ ਨੂੰ ਵੀ, ਹਜੇ ਕੋਈ ਹੱਲ ਨਹੀਂ ਨਿਕਲਿਆ, ਕੋਈ ਕੁਛ ਨਹੀਂ ਨਿਕਲਿਆ। ਤਾਂ ਝੋਨਾ ਮੰਡੀਆਂ ਦੇ ਵਿੱਚ ਵਿਕਦਾ ਨਹੀਂ ਹਜੇ, ਠੀਕ ਹੈ। ਜਿਹੜਾ ਵਿਕਦਾ ਉਹ ਸਤਾਰਾਂ ਅਠਾਰਾਂ ਸੌ ਨੂੰ ਵੇਚੀ ਜਾਂਦੇ ਨੇ। ਤਾਂ ਬੇਕਦਰੀ ਨਾ ਕਰੋ ਬਈ ਬਣਦੇ ਅਨਾਜ ਦੀ, ਠੀਕ ਹੈ। ਜਿੰਨਾ ਤੁਸੀਂ ਸੁੱਕਾ ਵਢਾਓਗੇ, ਖੇਤ ਦੇ ਵਿੱਚ ਖੜ੍ਹਿਆ ਵਢਾਓਗੇ ਝੋਨਾ, ਓਨਾ ਫਾਇਦਾ। ਹਾਂ, ਜੇ ਝੋਨਾ ਡਿੱਗਣ ਲੱਗ ਗਿਆ, ਤੁਹਾਨੂੰ ਲੱਗਦਾ ਵੀ ਝੋਨਾ ਡਿੱਗੀ ਜਾਂਦਾ ਅਤੇ ਸਾਡੇ ਝੋਨੇ ਦਾ ਨੁਕਸਾਨ ਹੁੰਦਾ, ਮੁੜ ਕੇ ਵੱਢ ਨਹੀਂ ਹੋਣਾ, ਜਿਵੇਂ ਅਠਾਈ ਪਈ ਸਤਾਹਠ ਆ, ਉਹਦਾ ਬੁੱਚੜ ਬਹੁਤ ਜ਼ਿਆਦਾ ਹੁੰਦਾ, ਜੇ ਉਹ ਡਿੱਗ ਜੇ ਤਾਂ ਬਹੁਤ ਨੁਕਸਾਨ ਹੁੰਦਾ, ਮਸ਼ੀਨ ਨਹੀਂ ਤੁਰਦੀ, ਹੈ ਨਾ। ਤਾਂ ਉਹ ਥੋੜ੍ਹਾ ਜਿਹਾ ਆਪਦਾ ਦੇਖ ਵਿਚਾਰ ਕੇ ਕਰੇ ਸਿਸਟਮ। ਅਤੇ ਬਾਕੀ ਪਾਣੀ ਵੀਰੇ ਤੁੰਨ ਕੇ ਰੱਖੋ, ਮੈਂ ਪਹਿਲਾਂ ਵੀ ਵੀਡੀਓ ਪਾਈਆਂ ਨੇ, ਪਾਣੀ ਲਾ ਕੇ ਰੱਖੋ।
ਪਾਣੀ ਲਾਉਣਾ ਨਾਲ ਹੀ ਪੋਲੀਨੇਸ਼ਨ ਜ਼ਿਆਦਾ ਤੇਜ਼ ਹੋਊਗੀ, ਪਾਣੀ ਲਾਉਣ ਨਾਲ ਹੀ ਗਰਮੀ ਬਹੁਤ ਜ਼ਿਆਦਾ ਹੈ, ਬੂਟੇ ਦਾ ਟੈਂਪਰੇਚਰ ਆ ਜਿਹੜਾ ਸੈੱਟ ਰਹੂਗਾ। ਦਿਨੇ ਪਾਣੀ ਹੋਊਗਾ, ਰਾਤ ਨੂੰ ਠੰਡ ਹੋਊਗੀ, ਤਾਂ ਉਹਦੇ ਨਾਲ ਟੈਂਪਰੇਚਰ ਆ ਜਿਹੜਾ ਉਹ ਸੈਟਿੰਗ 'ਚ ਬੈਠਾ ਰਹੂਗਾ। ਠੀਕ ਹੈ ਜੀ। ਤੇਲਾ ਜਿੱਥੇ ਆ ਗਿਆ, ਜਿਵੇਂ ਆਹ ਵਾਲਾ ਝੋਨਾ ਜਿਹੜਾ ਬੂਰ 'ਤੇ ਆ, ਜਿਹੜੀ ਮੁੰਜਰ ਵੀਰੇ ਚਿੱਟੀ ਨਿਕਲ ਆਈ, ਉਹ ਸੁੰਡੀ ਕਰਕੇ ਨਿਕਲੀ ਆ, ਗੋਭ ਦੀ ਸੁੰਡੀ ਕਰਕੇ। ਉਹਦਾ ਕੋਈ ਹੱਲ ਨਹੀਂ, ਕੋਈ ਇਲਾਜ ਨਹੀਂ, ਉਹਦੇ 'ਚ ਦਾਣੇ ਨਹੀਂ ਪੈਣੇ। ਤਾਂ ਐਵੇਂ ਬੇਵਕੂਫੀ ਨਾ ਕਰੋ ਦਵਾਈਆਂ ਮਹਿੰਗੀਆਂ ਕਰਕੇ। ਅਤੇ ਤੇਲਾ ਆ ਗਿਆ ਆਹ ਵਾਲੀ ਸਿਚੁਏਸ਼ਨ 'ਤੇ, ਜਿਹੜਾ ਬੂਰ 'ਤੇ ਝੋਨਾ ਜਿਹੜਾ ਮਹੀਨਾ ਲੈ ਜਾਊਗਾ, ਉਹਦੇ 'ਤੇ ਤੇਲੇ ਦੀ ਚੰਗੀ ਸਪਰੇਅ ਕਰ ਦਿਓ। ਠੀਕ ਹੈ। ਜੇ ਤੁਹਾਨੂੰ ਫਿਰ ਵੀ ਲੱਗਦਾ ਵੀ ਤੇਲਾ ਸਾਡਾ ਹੈਗਾ ਅਤੇ ਝੋਨਾ ਹਜੇ ਪੱਚੀ ਦਿਨ ਲੈ ਜਾਊਗਾ, ਤਾਂ ਦੌਗੀਆਂ 'ਚ ਤੇਲਾ ਹੁੰਦਾ, ਸਾਰੇ 'ਚ ਨਹੀਂ ਤੇਲਾ ਹੁੰਦਾ, ਤਾਂ ਦੌਗੀਆਂ ਦੇ ਉੱਤੇ ਇੱਕ ਦੋ ਢੋਲੀਆਂ ਲਾ ਸਕਦੇ ਹੋ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਕਮੈਂਟ ਕਰਿਓ ਕਿਹੜੀ ਵੈਰਾਈਟੀ ਲਾਈ ਹੈ ਅਤੇ ਕਿੰਨੇ ਦਿਨਾਂ ਨੂੰ ਤੁਹਾਡਾ ਝੋਨਾ ਵੱਢਿਆ ਜਾਣਾ।